Italian blade ਹੁੰਦਾ ਕੀ ਹੈ, ਉਹਦੀ ਖੂਬੀ ਕੀ ਹੈ, ਉਹਦੇ ਵਿੱਚ ਕੀ ਹੋਣਾ ਚਾਹੀਦਾ ਹੈ, ਜਿਹੜਾ ਸੈਂਟਰ ਨਾਪਣਾ ਪੈਂਦਾ ਜੀ ਆਪਾਂ ਨੂੰ।
ਕੀ ਹੈ ਜੀ? ਠੀਕ ਹੈ ਜੀ।
New edition Italian gear, ਇਹ ਆਪਾਂ ਬਕਾਇਦਾ ਲਿਖ ਕੇ ਦਿੰਦੇ ਆ ਜੀ।
ਠੀਕ ਹੈ ਜੀ।
ਡਰਾਈਵਰ ਵੀਰ ਹੈ ਜਿਹੜਾ ਚੱਲਦੇ ਦੀ ਕਟਿੰਗ ਕਰ ਦਿੰਦਾ ਹੁੰਦਾ ਹੈ, ਮਸ਼ੀਨ ਨੂੰ ਮੋੜ ਦਿੰਦਾ ਹੈ। ਉਹਦੇ ਨਾਲ ਕੀ ਹੁੰਦਾ, ਆਪਣੀ ਕੁਆਲਿਟੀ ਤੁਹਾਨੂੰ ਕਿੱਦਾਂ ਲੱਗੀ ਜੀ?
ਮੋੜ ਦਿੰਦਾ ਜੀ।
ਭਾਜੀ, ਬਲੇਡ ਤੇ ਦੇਖ ਕੇ ਨਾ ਤੇ ਮਨ ਹੀ ਖੁਸ਼ ਹੋ ਗਿਆ।
ਅੱਛਾ ਅੱਛਾ,
ਹਾਂਜੀ।
ਇਹ ਹੁੰਦੇ ਨੇ ਜੀ
ਇਹ ਤੇ ਬਾਹਰਲਾ ਹੀ ਹੁੰਦਾ ਸਿਸਟਮ ਸਾਰਾ।
ਸਾਰਾ ਹੀ ਜੀ।
ਇਹ ਸਾਰਾ ਇਹ ਜਿਹੜਾ ਬਣਿਆ ਬਣਾਇਆ ਹੈ ਨਾ ਜੀ ਕਟਰ, ਇਹ ਬਾਹਰ ਟਾਇਰ ਹੈਗਾ, ਟਾਇਰ ਚੈਂਬਰ ਦੇ ਵਿੱਚ ਫਸ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਦਿਖਾਉਣਾ ਚਾਹੂੰਗਾ, ਆਹ ਚੀਜ਼ ਦਿਖਾਓ ਜੀ ਨੀਚੇ ਜੀ, ਕਟਰ ਚੱਲਦਾ ਹੁੰਦਾ ਹੈ, ਠੀਕ ਹੈ ਨਾ ਜੀ।
ਹਾਂਜੀ ਹਾਂਜੀ
ਸਾਡੇ ਤਾਂ ਖੈਰ 2014 ਤੋਂ ਬਾਅਦ ਬੀਮ ਵਾਲਾ ਕਟਰ ਹੀ ਚੱਲਿਆ। ਤੇ ਮੋਰਨੀ ਵਾਲਾ ਦਾ ਤੁਸੀਂ ਆਹ ਚੀਜ਼ ਦੇਖੋ ਜੀ, ਇਹਦੇ ਨਟ ਬੋਲਟ ਲੱਗੇ ਨੇ।
ਹਾਂਜੀ ਹਾਂਜੀ ਹਾਂਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਪ੍ਰੀਤ ਵਾਲਿਆਂ ਦੇ ਆਏ ਸੀ ਨਾਭੇ, ਇਹ ਕਰ ਰਹੇ ਨੇ ਕਿਉਂਕਿ ਹੁਣ ਕਣਕ ਦਾ ਸੀਜ਼ਨ ਤਾਂ ਲੰਘ ਚੁੱਕਿਆ, ਹੁਣ ਸੀਜ਼ਨ ਆ ਗਿਆ ਮੱਕੀ ਦਾ। ਮੱਕੀ ਵਾਲੇ ਕਰਦੇ ਨੇ ਕਟਰ ਤਿਆਰ, ਤੇ ਇਹਨਾਂ ਦਾ ਜਿਹੜਾ ਕਟਰ ਆ ਬਹੁਤ ਹੀ ਵਧੀਆ ਹੈਗਾ। ਤੇ ਮੱਕੀ ਵਾਲੇ ਕਟਰ ਬਾਰੇ ਬਾਰੇ ਅੱਜ ਕਰਦੇ ਹਾਂ ਗੱਲਬਾਤ। ਆ ਜਾਓ ਵੀਰ। ਕੀ ਹਾਲ ਆ ਬ੍ਰਦਰ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਭਰਾ, ਹੋਰ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ,
ਕਿਵੇਂ ਚੱਲਦਾ ਕੰਮ ਜੀ?
ਬਹੁਤ ਵਧੀਆ ਜੀ। ਬਾਬੇ ਨਾਨਕ ਦੀ ਕਿਰਪਾ ਹੈ ਜੀ, ਕਿਸਾਨ ਭਾਈਆਂ ਦਾ ਸਹਿਯੋਗ ਹੈ।
ਠੀਕ ਹੈ ਜੀ।
ਜਾਣੀ ਅੱਜ ਤੱਕ ਆਪਾਂ ਲਗਭਗ 1250 ਤੋਂ 1275 ਕਟਰ ਬਾਰ ਜਿਹੜਾ ਮੱਕੀ ਵਾਲਾ ਆਪਾਂ ਉਹ ਬੁੱਕ ਕਰ ਚੁੱਕੇ ਹਾਂ ਜੀ।
ਮੱਕੀ ਵਾਲਾ ਬੁੱਕ ਕਰ ਚੁੱਕੇ ਆ।
ਹਾਂਜੀ ਹਾਂਜੀ।
ਫਿਰ ਇਹ ਆਪਾਂ ਇੱਕ ਦਿਨ ਚ ਕਿੰਨੇ ਕੱਢਦੇ ਆ ਕਟਰ?
ਇਹ ਜਿਹੜੀ ਆਪਣੀ ਪ੍ਰੋਡਕਸ਼ਨ ਦਾ ਸਿਸਟਮ ਹੈਗਾ ਜੀ, ਆਪਣੀਆਂ ਤਿੰਨ ਲਾਈਨਾਂ ਚੱਲ ਰਹੀਆਂ ਨੇ।
ਹਾਂਜੀ,
ਜਿਹੜੀ ਜਿੱਥੇ ਬਾਡੀ ਬਣਦੀ ਹੈ ਉਹ ਆਪਣੀ ਬਾਡੀ ਪੰਜ ਜਗ੍ਹਾ ਤੇ ਬਣ ਰਹੀ ਹੈ ਜੀ।
ਠੀਕ ਹੈ ਜੀ।
ਜਿਹੜੀ ਪ੍ਰੋਡਕਸ਼ਨ ਦੀ ਲਾਈਨ ਹੈ ਵੀਰ ਉਹਨਾਂ ਨੂੰ ਦਿਖਾਈ ਵੀ ਉਹ ਆਪਣੀਆਂ ਤਿੰਨ ਲਾਈਨਾਂ ਚੱਲ ਰਹੀਆਂ ਨੇ ਜੀ।
ਤਿੰਨ ਲੈਣਾ ਜੀ
ਆਪਣੀ ਜਿਹੜੀ ਕੈਪੈਸਿਟੀ ਹੈਗੀ ਆਪਾਂ 25 ਕਟਰ ਤੱਕ ਇੱਕ ਦਿਨ ਤੱਕ ਬਣਾ ਸਕਦੇ ਹਾਂ, ਬਣਾ ਸਕਦੇ ਹਾਂ ਜੀ।
ਇੱਕ ਦਿਨ ਦੇ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਖਾਸੀਅਤ ਆਪਣੀ ਇੱਧਰ?
ਦੇਖੋ, ਖਾਸੀਅਤ ਤਾਂ ਮੇਨ ਕੀ ਹੁੰਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ।
ਹਾਂਜੀ
ਤੇ ਦੇਖੋ, ਮਾਰਕੀਟ ਦੇ ਵਿੱਚ ਹਰ ਬੰਦਾ ਇੱਕੋ ਗੱਲ ਕਹਿੰਦਾ ਜੀ, ਜਿਹੜਾ ਕਟਰ ਬਣਾਉਂਦਾ Italian blade, Italian blade.
ਹਾਂਜੀ।
ਪਰ Italian blade ਹੁੰਦਾ ਕੀ ਹੈ, ਉਹਦੀ ਖੂਬੀ ਕੀ ਹੈ, ਉਹਦੇ ਵਿੱਚ ਕੀ ਹੋਣਾ ਚਾਹੀਦਾ ਹੈ, ਇਹ ਕੋਈ ਜਾਣਕਾਰੀ ਨਹੀਂ ਦਿੰਦਾ।
ਕੀ ਹੈ? ਠੀਕ ਹੈ।
ਬਸ ਸਿੰਪਲ ਗੱਲ Italian blade ਹੈ ਜੀ।
ਨਹੀਂ ਦਿੰਦਾ ਜੀ।
ਦੇਖੋ, Italian blade ਦੇ ਵਿੱਚ ਜੀ ਕੀ ਖੂਬੀ ਹੁੰਦੀ ਹੈ, ਅੱਜ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿਆਂ।
ਹਾਂਜੀ,
ਇਹਦੇ ਵਿੱਚ ਕਿਸਾਨ ਭਰਾਵਾਂ ਦਾ ਵੀ ਫਾਇਦਾ ਜੀ, ਉਹਨਾਂ ਦੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੁੰਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਨੰਬਰ 1 ਤਾਂ ਜੀ ਮੈਂ ਕੈਮਰਾਮੈਨ ਸਾਹਿਬ ਨੂੰ ਦਿਖਾਉਣਾ ਚਾਹੂੰਗਾ, Italian blade ਇਕੱਲਾ ਕਹਿਣ ਨਾਲ ਕੰਮ ਨਹੀਂ ਚੱਲਦਾ। ਇਹਦੇ ਵਿੱਚ ਦੇਖੋ ਆ ਬਿੱਟ ਲੱਗੀ ਵੀ ਹੈ।
ਬਿੱਟ ਲੱਗੀ ਵੀ ਹੈ ਜੀ। ਹਾਂਜੀ,
ਇਹ ਬਿੱਟ ਵੀ ਹੁਣ ਤੱਕ ਆਉਂਦੀ ਸੀ ਸਿੰਪਲ ਬਿੱਟ ਜੀ, ਹੁਣ ਆ ਰਹੀ ਹੈ ਜੀ ਪਲੱਸ ਡਾਇਮੰਡ ਬਿੱਟ।
ਠੀਕ ਹੈ ਜੀ।
ਇਹਦੀ ਕੀ ਖੂਬੀ ਹੈ ਜੀ, ਆ ਤੁਹਾਨੂੰ ਦਿਖਾਉਣਾ ਚਾਹੁੰਦੇ ਜੀ।
ਠੀਕ ਹੈ ਜੀ। ਹਾਂਜੀ।
ਤੇ ਆ ਪੱਤੀ ਦੇ ਦੇਖੋ ਜੀ, ਤੁਹਾਨੂੰ ਇੱਥੇ ਕੱਟ ਤਾਂ ਨਹੀਂ ਲੱਗਿਆ ਦੀਦਾ ਕੁਛ?
ਨਹੀਂ ਜੀ।
ਦੀਦਾ ਨਹੀਂ ਨਾ ਜੀ। ਤੇ ਆਹ ਦੇਖੋ ਜੀ,
ਇਹ ਤਾਂ ਲੋਹੇ ਨੂੰ ਵੀ ਵੱਢਦੀ ਆ
ਦੇਖੋ ਇਹਦੇ ਉੱਪਰ ਵੀ ਦੇਖੋ ਵੀ ਜੀ ਤੁਸੀਂ ਹੱਥ ਘਸਾ ਕੇ ਕੋਈ ਕੱਟ ਤਾਂ ਲੱਗਿਆ।
ਸਾਰਾ। ਨਹੀਂ, ਇਹ ਤੇ ਕੋਈ ਕੱਟ ਨਹੀਂ ਲੱਗਿਆ।
ਔਰ ਉਸ ਤੋਂ ਬਾਅਦ ਇਹ ਦੇਖੋ ਜੀ, ਆਪਦੇ ਹੱਥ ਨਾਲ ਮਾਰੋ ਜੀ ਇਹਦੇ ਉੱਪਰ, ਇਹਦੇ ਉੱਪਰ ਮਾਰੋ ਚੰਗੀ ਤਰ੍ਹਾਂ ਜ਼ੋਰ ਦੀ, ਇਹਦੇ ਤੇ ਹੱਥ ਫੇਰੋ ਜੀ, ਕੋਈ ਦਾਗ ਤਾਂ ਨਹੀਂ ਪਿਆ ਜੀ।
ਲਓ ਜੀ, ਨਾ ਜੀ, ਕੋਈ ਦਾਗ ਨਹੀਂ ਪਿਆ।
ਅਸਲੀ Italian blade ਹੈ ਜਿਹੜਾ ਬਿੱਟ ਵਾਲਾ, ਇਹ ਹੈ ਜੀ, ਇਹ ਪਹਿਚਾਣ ਹੈ ਉਹਦੀ, ਕਿਉਂਕਿ ਤੁਸੀਂ ਲੋਹਾ ਵੀ ਇਹਦੇ ਨਾਲ ਕੱਟ ਸਕਦੇ ਹੋ।
ਅਸਲੀ ਇਹ ਆ ਜੀ। ਠੀਕ ਹੈ ਜੀ,
ਜਿਹੜੀ ਬਿੱਟ ਹੁੰਦੀ ਹੈ ਅਕਸਰ ਖਰਾਦ ਮਸ਼ੀਨਾਂ ਦੇ ਤੁਸੀਂ ਦੇਖਿਆ ਹੋਊਗਾ, ਉਹਦੇ ਬਿੱਟ ਹੀ ਹੁੰਦੀ ਹੈ, ਛੋਟੀ ਲੱਗੀ ਹੁੰਦੀ ਹੈ, ਉਹ ਹਾਰਡ ਤੋਂ ਹਾਰਡ ਲੋਹੇ ਦੀ ਕਟਿੰਗ ਕਰ ਦਿੰਦੀ ਹੈ।
ਠੀਕ। ਹਾਂਜੀ ਹਾਂਜੀ, ਛੋਟੀ ਬਿੱਟ ਹੁੰਦੀ ਹੈ, ਕੱਟਦੀ ਹੈ ਜੀ।
ਮੇਨ ਇਹਦੀ Italian blade ਦੀ ਇਹ ਕੁਆਲਿਟੀ ਹੈਗੀ ਹੈ ਜੀ।
ਠੀਕ,
Italian blade ਕਹਿਣ ਨਾਲ Italian blade ਨਹੀਂ ਬਣ ਜਾਂਦਾ ਜੀ, ਮੇਨ ਖੂਬੀ ਇਹ ਹੁੰਦੀ ਹੈ ਜੀ।
ਨਹੀਂ ਬਣਦੇ ਜੀ, ਖੂਬੀ ਇਹ ਹੁੰਦੀ ਹੈ ਜੀ।
ਇਹ ਚੀਜ਼ ਦੀ ਕਿਸਾਨ ਭਰਾ ਜ਼ਰੂਰ ਜਾਣਕਾਰੀ ਲੈਣ ਜੀ। ਔਰ ਉਸ ਤੋਂ ਬਾਅਦ ਵੀਰ ਜੀ, ਜਿਹੜੇ ਹੁਣ ਤੁਸੀਂ ਕਟਰ ਬਹੁਤ ਦੇਖੇ ਹੋਣੇ ਖੜੇ ਨੇ, ਠੀਕ ਹੈ ਨਾ।
ਠੀਕ ਹੈ ਜੀ। ਹਾਂਜੀ ਹਾਂਜੀ,
ਸਾਡਾ ਇੱਕ ਸੋਸ਼ਲ ਮੀਡੀਆ ਤੇ ਨਾਅਰਾ ਚੱਲਦਾ ਕਿ combine ਕੋਈ ਵੀ ਹੋਵੇ, ਮੱਕੀ ਵਾਲਾ ਕਟਰ ਸਿਰਫ ਪ੍ਰੀਤ ਦਾ ਜੀ।
ਪ੍ਰੀਤ ਦਾ ਜੀ।
ਤੁਸੀਂ ਕੋਈ ਵੀ combine ਲਿਆਵੋ, ਹਰ combine ਤੇ ਅਸੀਂ ਕਟਰ ਬਾਰ ਹੈ ਜਿਹੜਾ ਫਿੱਟ ਕਰਕੇ ਦਵਾਂਗੇ। ਨੰਬਰ 2 ਤੇ ਜੀ, ਜਿੰਨੀਆਂ ਵੀ ਆਪਾਂ ਚੈਨਾਂ ਲਾ ਰਹੇ ਹਾਂ, ਇਹ ਮੈਂ ਨਾਮ ਨਹੀਂ ਲੈਣਾ ਚਾਹੂੰਗਾ ਕਿ ਉਹ ਕਿ ਆਪਾਂ ਨੇ ਕਿਸੇ ਦੀ ਐਡ ਨਹੀਂ ਕਰਨੀ।
ਹਾਂਜੀ, ਠੀਕ ਹੈ ਜੀ,
ਆਪਾਂ ਚੰਗੀ ਕੁਆਲਿਟੀ ਦੀਆਂ ਚੈਨਾਂ ਲਾ ਰਹੇ ਹਾਂ ਜੀ, ਔਰ ਵਧੀਆ ਤੋਂ ਵਧੀਆ ਕੁਆਲਿਟੀ ਦੇ ਆਪਾਂ ਜਿਹੜੇ ਬੈਰਿੰਗ ਲਾ ਰਹੇ ਹਾਂ ਜੀ।
ਠੀਕ ਹੈ ਜੀ,
ਔਰ ਸਭ ਨਾਲੋਂ ਖੂਬੀ ਕੀ ਹੁੰਦੀ ਹੈ ਜੀ, ਆ ਤੁਹਾਨੂੰ ਦਿਖਾਉਣਾ ਚਾਹੂੰਗਾ ਜੀ।
ਠੀਕ ਹੈ ਜੀ।
ਜਦੋਂ ਕਟਰ ਬਾਰ ਚੱਲਦਾ ਹੁੰਦਾ ਖੇਤ ਦੇ ਵਿੱਚ ਜੀ, ਕਈ ਵਾਰ ਡਰਾਈਵਰ ਵੀਰ ਹੈ ਜਿਹੜਾ ਚੱਲਦੇ ਦੀ ਕਟਿੰਗ ਕਰ ਦਿੰਦਾ ਹੁੰਦਾ ਹੈ, ਮਸ਼ੀਨ ਨੂੰ ਮੋੜ ਦਿੰਦਾ ਹੈ।
ਹਾਂਜੀ,
ਉਹਦੇ ਨਾਲ ਕੀ ਹੁੰਦਾ, ਪੱਤੀ ਹੈ ਜਿਹੜੀ ਇਹ ਮੁੜ ਜਾਂਦੀ ਹੈ ਜੀ।
ਮੋੜ ਦਿੰਦਾ ਜੀ। ਹਾਂਜੀ, ਠੀਕ ਹੈ ਜੀ,
ਮੈਂ ਕਹਿੰਦਾ ਤੁਸੀਂ ਭੱਜੀ ਜਾਂਦੀ ਨੂੰ ਮਸ਼ੀਨ ਨੂੰ ਕਟਿੰਗ ਕਰ ਦਿਓ ਜੀ, ਇਹ ਪੱਤੀ ਤੁਹਾਡੀ ਮੁੜੂਗੀ ਨਹੀਂ ਜੀ।
ਮੁੜੂਗੀ ਨਹੀਂ।
ਇਹ ਖੂਬੀ ਹੈ ਜੀ ਇਹਦੇ 'ਚ।
ਠੀਕ ਹੈ ਜੀ,
ਔਰ ਤੁਹਾਡੇ ਘਾਹ ਫੂਸ ਨਹੀਂ ਇਹਦੇ ਉੱਪਰ ਕਦੇ ਵੀ ਲਿਪਟੂਗਾ ਜੀ, ਇਹ ਖੂਬੀ ਹੈ ਜੀ।
ਲਿਪਟੂਗਾ। ਠੀਕ ਹੈ ਜੀ।
ਕਿਉਂਕਿ ਕਟਰ ਬਾਰ ਦੇ ਵਿੱਚ ਮੇਨ ਕੀ ਹੁੰਦਾ ਜੀ, ਚਾਦਰ ਹੁੰਦੀ ਹੈ ਜੀ, ਬਲੇਡ ਹੁੰਦਾ ਜੋ ਤੁਹਾਨੂੰ ਦਿਖਾ ਚੁੱਕੇ ਆ ਜੀ, ਚੈਨਾਂ ਹੁੰਦੀਆਂ ਨੇ ਜੀ, ਬੈਰਿੰਗ ਹੁੰਦੇ ਨੇ ਤੇ ਗੇਅਰ ਹੁੰਦਾ ਹੈ।
ਹਾਂਜੀ, ਦਿਖਾਤਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਜਿਹੜਾ ਗੇਅਰ ਵੀ ਆਪਾਂ ਵੀਰ ਜੀ ਲਾ ਰਹੇ ਹਾਂ, ਉਹ Italian ਕੁਆਲਿਟੀ ਦਾ ਡਿਜ਼ਾਈਨ ਕੀਤਾ ਵਾ, ਇਟਲੀ ਦਾ ਡਿਜ਼ਾਈਨ ਕੀਤਾ ਵਾ।
ਇਟਲੀ
ਬਲੇਡ ਹੈ ਜਿਹੜਾ ਆਪਦੇ ਹਿਸਾਬ ਦੇ ਨਾਲ ਉਹ ਅਸੀਂ ਇਹਦੇ ਵਿੱਚ ਬਲੇਡ ਹੈ ਜਿਹੜਾ ਫਿੱਟ ਕਰ ਰਹੇ ਹਾਂ, ਜਿਹਦੀ ਲਾਈਫ ਹੀ ਹੈ ਜਿਹੜੀ ਸਾਲੋਂ ਸਾਲ ਬਰਕਰਾਰ ਰਹੂਗੀ।
ਉਹ ਫਿੱਟ ਕਰਦੇ ਹੋਗੇ ਸਾਲੋਂ। ਸਹੀ ਗੱਲ ਹੈ। ਆ ਵਿੱਚ ਦੇਖੇ ਨੇਗੇ ਆਪਾਂ ਵੀ ਲੈ ਕੇ ਅੱਧਾ ਸੀਜ਼ਨ ਵੀ ਨਹੀਂ ਲਾਉਂਦੇ ਹੈਗੇ।
ਤੇ ਜੀ ਦੇਖੋ, ਇਹੀ ਬਲੇਡ ਕੱਚੇ ਲੋਹੇ ਦਾ ਅਗਰ ਅਸੀਂ ਲੈ ਲਾਂਗੇ, ਇਹਦੇ ਤੇ ਇੱਥੇ ਕੱਟ ਪੈ ਜਾਣਗੇ।
ਠੀਕ ਹੈ ਨਾ? ਹਾਂਜੀ, ਕੱਟ ਪੈ ਜਾਂਦੇ ਨੇ, ਘਸਾਈ ਹੈ, ਨਹੀਂ ਕੁਛ ਨਹੀਂ ਪਤਾ,
ਹੁਣ ਤੁਹਾਡੇ ਸਾਹਮਣੇ ਮੈਂ ਪੱਤੀ ਘਸਾਈ ਹੈ, ਤੁਹਾਨੂੰ ਕੁਝ ਪਤਾ ਲੱਗਿਆ? ਔਰ ਇਸ ਬਲੇਡ ਤੇ ਪਤਾ ਨਹੀਂ ਕਿੰਨੀ ਵਾਰੀ ਆ ਦੇਖੋ ਪੱਤੀ ਦੇ ਕੱਟ ਲੱਗੇ, ਕਿੰਨੀ ਕੁ ਵਾਰੀ ਘਸ ਚੁੱਕੀ ਹੈ, ਇਹਨੂੰ ਬਿਲਕੁਲ ਵੀ ਪਤਾ ਨਹੀਂ ਚੱਲਿਆ ਜੀ।
ਘਸ ਚੁੱਕੀ ਹੈ ਤੇ।
ਅਸੀਂ ਤਾਂ ਖੁਦ ਕਹਿੰਦੇ ਵੀ 1000 ਤੋਂ 1100 ਏਕੜ ਤੱਕ ਇਸ ਬਲੇਡ ਨੂੰ ਤੁਹਾਨੂੰ ਦੇਖਣ ਦੀ ਜ਼ਰੂਰਤ ਨਹੀਂ, ਕਿਉਂਕਿ ਇੰਨੀ ਕੋਈ ਇਹਦੀ ਲਾਈਫ ਘੱਟ ਤੋਂ ਘੱਟ ਹੈਗੀ ਹੈ ਜੀ।
ਠੀਕ ਹੈ ਜੀ। ਇਹ ਤਾਂ ਬ੍ਰਦਰ ਫਿਰ ਕਾਸਟ ਵੀ ਇਹ ਤਾਂ ਮਹਿੰਗੇ ਬਹੁਤ ਹੋਣਗੇ।
ਦੇਖੋ ਪਤਾ ਕੀ ਹੈ ਜੀ, ਕੋਈ ਚੀਜ਼ ਵਧੀਆ ਲਵਾਂਗੇ ਉਹ ਕੋਸਟਲੀ ਹੋਊਗੀ ਜੀ।
ਹਾਂਜੀ ਹਾਂਜੀ, ਉਹਦੀ ਤਾਂ
ਜਿਹੜਾ ਦੇਸੀ ਬਲੇਡ ਹੁੰਦਾ ਜੀ ਉਹ ਤਾਂ ਬਹੁਤ ਸਸਤਾ ਹੁੰਦਾ ਜੀ, ਉਹਦੀ ਲਾਈਫ ਵੀ ਕੀ ਹੁੰਦੀ ਹੈ ਜੀ।
ਹਾਂਜੀ, ਉਹ ਜਿਵੇਂ ਜੇ ਉਹ ਤਾਂ ਦੇਸੀ ਹੁੰਦਾ ਕੱਟ ਪੈ ਜਣੇ ਸੀਗੇ। ਠੀਕ ਆ।
ਬਿਲਕੁਲ, ਉਹ ਤਾਂ ਖਰਾਬ ਹੋ ਜਾਂਦਾ ਜੀ, ਉਹ ਖਰਾਬ ਹੋ ਜਾਂਦਾ।
ਹਾਂਜੀ
ਇਹ ਕੋਸਟਲੀ ਬਲੇਡ ਹੈ ਜੀ, ਇਹਦੇ 'ਚ ਕਿਸਾਨ ਭਰਾਵਾਂ ਨੂੰ ਵੀ ਕਾਫੀ ਬੈਨੀਫਿਟ ਹੈਗਾ, ਕਿਉਂਕਿ ਬਾਰ-ਬਾਰ ਬਲੇਡ ਬਦਲਣ ਦਾ ਜਿਹੜਾ ਛੁਟਕਾਰਾ, ਜਿਹੜਾ ਕਿਸਾਨ ਭਰਾਵਾਂ ਨੂੰ ਅਸੀਂ ਇਹ ਚੀਜ਼ ਤੋਂ ਵੀ ਨਿਜਾਤ ਦਵਾ ਚੁੱਕੇ ਹਾਂ ਵੀ ਬਾਰ-ਬਾਰ ਬਲੇਡ ਨਹੀਂ ਤੁਸੀਂ ਬਦਲਣੇ।
ਹਾਂਜੀ, ਬੈਨੀਫਿਟ ਹੈ ਜੀ। ਉਹੀ ਗੱਲ ਆ ਬ੍ਰਦਰ, ਹੁਣ ਜਿਵੇਂ ਮੰਨ ਲਓ ਵੀ ਮੱਕੀ ਦੂਜੇ ਕਣਕ ਝੋਨੇ ਵਾਲੀਆਂ ਮਸ਼ੀਨਾਂ ਆਪਣੀਆਂ ਜ਼ਿਆਦਾ ਚੱਲਦੀਆਂ ਨੇ, ਮੱਕੀ ਵਾਲੀਆਂ ਤਾਂ ਖੈਰ ਹੁਣ ਨਵੇਂ ਬੰਦੇ ਨੇ ਚਲਾਉਣੀ ਆ, ਉਹਨੂੰ ਇਹਦੇ ਬਾਰੇ ਭੇਤ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਪਤਾ ਨਹੀਂ ਜੀ,
ਜੇ ਹੁਣ ਇਹੀ ਚੀਜ਼ਾਂ ਮਾੜੀਆਂ ਹੋਈਆਂ, ਫਿਰ ਬੰਦੇ ਦਾ ਤਾਂ ਸੀਜ਼ਨ ਲੱਗ ਚੁੱਕਿਆ।
ਦੇਖੋ ਵੀਰ ਜੀ, ਤੁਸੀਂ ਨਵੇਂ ਪਿੰਡ ਦੇ ਵਿੱਚ ਜਾਂਦੇ ਹੋ, ਕਿਸੇ ਭਰਾ ਨੂੰ ਰਸਤਾ ਪੁੱਛਦੇ ਹੋ ਫਲਾਣੇ ਪਿੰਡ ਨੂੰ ਕਿਹੜਾ ਰਸਤਾ ਜਾਂਦਾ ਹੈ, ਜੇ ਉਹ ਤੁਹਾਨੂੰ ਗਲਤ ਰਸਤੇ ਤੇ ਭੇਜਦਾ ਹੈ ਤਾਂ ਉਹਦਾ ਕਸੂਰ ਹੈ, ਤੁਹਾਡਾ ਨਹੀਂ, ਤੁਸੀਂ ਤਾਂ ਅਣਜਾਣ।
ਹਾਂਜੀ ਹਾਂਜੀ, ਨਹੀਂ ਹੈਗਾ ਜੀ, ਅਣਜਾਣ ਆ।
ਕਿਸਾਨ ਭਰਾ, ਕੁਝ ਕਿਸਾਨ ਭਰਾ ਤਾਂ ਇਸ ਚੀਜ਼ ਬਾਰੇ ਅਣਜਾਣ ਨੇ।
ਹਾਂਜੀ,
ਸਾਡਾ ਫਰਜ਼ ਜਿਹੜਾ ਆਪਾਂ ਕਟਰ ਵੀਰ ਜੀ ਬਣਾ ਰਹੇ ਹਾਂ, ਇਹ ਆਪਣੇ ਕਈ ਸਾਈਜ਼ ਦੇ ਵਿੱਚ ਬਣ ਰਿਹਾ, ਜਿੱਦਾਂ 18 ਇੰਚੀ ਜੀ, 22 ਇੰਚੀ, 24 ਇੰਚੀ, 36 ਇੰਚੀ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਇਹਦੇ ਜਿਹੜੀ ਆਪਣੀ ਮੱਕੀ ਦੀ ਬਿਜਾਈ ਹੁੰਦੀ ਹੈ ਡਰਿਲ ਦੇ ਹਿਸਾਬ ਨਾਲ, ਤੇ ਕਿਤੇ 24 ਇੰਚੀ ਦੇ ਹਿਸਾਬ ਨਾਲ ਹੁੰਦੀ ਹੈ, ਕਿਤੇ 18 ਦੀ, ਕਿਤੇ 22 ਦੀ, ਕਿਤੇ 36 ਦੀ।
ਇਹਦਾ ਕੀ ਫਰਕ ਹੈ ਜੀ? ਹਾਂਜੀ, ਠੀਕ ਹੈ ਜੀ,
36 ਆਪਣੇ ਇੰਡੀਆ ਦੇ ਵਿੱਚ ਨਹੀਂ ਚੱਲਦੀ।
ਠੀਕ ਹੈ ਜੀ,
ਉਸ ਹਿਸਾਬ ਨਾਲ ਹੀ ਜਿਹੜੀ ਇਹ ਚੀਜ਼ ਦਾ ਜਿਹੜਾ ਹੁੰਦਾ ਗੈਪ ਹੁੰਦਾ ਬਣ ਜਾਂਦਾ ਜੀ। ਇਹ ਚੀਜ਼ ਦਾ ਜਿਹੜਾ ਸੈਂਟਰ ਨਾਪਣਾ ਪੈਂਦਾ ਜੀ ਆਪਾਂ ਨੂੰ।
ਠੀਕ ਹੈ ਜੀ।
ਕੁਝ ਲੋਕ ਤਾਂ ਉਹੀ ਕਹਿੰਦੇ ਨੇ 12 ਇੰਚੀ, 36 ਇੰਚੀ, 18 ਇੰਚੀ, ਪਰ ਉਹ ਮੇਨ ਨਹੀਂ ਦੱਸਦੇ ਵੀ ਕਿੱਥੋਂ ਹੋਣਾ ਚਾਹੀਦਾ।
ਹਾਂਜੀ ਹਾਂਜੀ, ਕਿੱਥੋਂ ਆਉਣਾ ਚਾਹੀਦਾ? ਅੱਛਾ, ਇੱਥੋਂ ਇੱਥੇ ਤੱਕ ਸੈਂਟਰ
ਸੈਂਟਰ ਹੈ ਜਿਹੜਾ ਜੀ, ਉਹ ਜਿੰਨੇ ਇੰਚੀ ਤੁਸੀਂ ਕਟਰ ਲੈ ਰਹੇ ਹੋ ਉਹਦਾ ਸੈਂਟਰ ਹੋਣਾ ਚਾਹੀਦਾ ਹੈ, ਤਾਂ ਜੋ ਵੀ ਲੈ ਰਹੇ ਹੋ ਤੁਸੀਂ।
18 ਲਈਏ, 18 ਲਈਏ ਚਾਹੇ ਜੀ। ਠੀਕ ਹੈ ਜੀ।
ਕਿਉਂਕਿ ਜਿਹੜਾ 24 ਇੰਚੀ ਕਟਰ ਹੈ ਜੀ, ਇਹਦਾ ਇਹ ਵੀ ਬੈਨੀਫਿਟ ਹੈ ਜੀ, ਅਗਰ ਤੁਹਾਡੀ ਕਿਤੇ ਛਿੱਟੇ ਵਾਲੀ ਮੱਕੀ ਹੈਗੀ ਹੈ, ਉਹਦੇ ਵਿੱਚ ਵੀ 24 ਇੰਚੀ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ।
ਹਾਂਜੀ,
ਤਾਂ ਕਰਕੇ 24 ਇੰਚੀ ਦੀ ਜਿਹੜੀ ਕਟਰ ਬਾਰ ਦੀ ਡਿਮਾਂਡ ਹੈ ਜਿਹੜੀ ਜ਼ਿਆਦਾ ਹੈ।
ਜ਼ਿਆਦਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਹੋਰ ਦੱਸੋ ਜੀ, ਇੱਕ ਆਪਣੇ ਜਿਵੇਂ ਹੁਣ ਕੱਲੀ ਹੁਣ ਆਪਣੀ ਪ੍ਰੀਤ combine ਨਹੀਂ, ਹੋਰ ਕੰਬਾਈਨਾਂ ਦੇ ਜਾ ਕੇ ਐਂ ਲਾ ਕੇ ਚਲਾਉਣਾ ਪੈ ਜਾਂਦਾ ਕਿ?
ਹਾਂ, ਉਹੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਜੀ, ਆਜੋ ਜੀ ਇੱਧਰਲੀ ਸਾਈਡ। ਇਹ ਤੁਸੀਂ ਬਹੁਤ ਵਧੀਆ ਜਿਹੜਾ ਸਵਾਲ ਕੀਤਾ ਹੈਗਾ, ਇਹ ਕਿਸਾਨਾਂ ਦੇ ਫਾਇਦੇ ਦੀ ਚੀਜ਼ ਹੈ।
ਹਾਂਜੀ ਹਾਂਜੀ
ਅਸੀਂ ਇੱਕ ਚੀਜ਼ ਹੋਰ ਕੀਤੀ ਹੈ ਜੀ, ਅਕਸਰ ਮਾਰਕੀਟ ਦੇ ਵਿੱਚ ਤੁਸੀਂ ਭਾਜੀ ਦੇਖਦੇ ਹੋਵੋਗੇ ਕਿ ਉਹ ਮੋਰਨੀ ਵਾਲਾ ਕਟਰ ਚੱਲਦਾ ਹੁੰਦਾ ਹੈ, ਠੀਕ ਹੈ ਨਾ ਜੀ।
ਹਾਂਜੀ
ਸਾਡੇ ਤਾਂ ਖੈਰ 2014 ਤੋਂ ਬਾਅਦ ਬੀਮ ਵਾਲਾ ਕਟਰ ਹੀ ਚੱਲਿਆ। ਇਹ ਮੋਰਨੀ ਵਾਲਾ ਦਾ ਤੁਸੀਂ ਆਹ ਚੀਜ਼ ਦੇਖੋ ਜੀ, ਇਹਦੇ ਨਟ ਬੋਲਟ ਲੱਗੇ ਨੇ ਤੇ ਉੱਪਰ ਵੀ ਤੇ ਨੀਚੇ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਇਹ ਬੈਨੀਫਿਟ ਹੈ ਜੀ, ਤੁਸੀਂ ਆਪਦੀ ਜੇ ਅਗਰ ਤੁਹਾਡੀ combine ਨਹੀਂ ਆਈ, ਚੈਂਬਰ ਵੀ ਨਹੀਂ ਆਇਆ, ਅਸੀਂ ਉਸ ਹਿਸਾਬ ਨਾਲ ਬਣਾ ਲਾਂਗੇ, ਤੁਸੀਂ ਉੱਥੇ ਆਪਦੇ ਹਿਸਾਬ ਨਾਲ ਉਹਦੀ ਐਡਜਸਟਮੈਂਟ ਹੈ ਜਿਹੜੀ ਕਰ ਸਕਦੇ ਹੋ।
ਹਾਂਜੀ, ਕਰ ਸਕਦੇ।
ਮੰਨ ਲਓ ਵੀ ਅੱਜ ਤੁਹਾਡੇ ਲਈ ਕੋਈ ਵੀ ਕੰਪਨੀ ਦੀ ਮੋਰਨੀ ਵਾਲੀ combine ਹੈਗੀ ਹੈ, ਇੱਕ ਸਾਲ ਬਾਅਦ ਉਹ combine ਤੁਸੀਂ ਵੇਚਣੀ ਹੈ, ਤੁਸੀਂ ਉਹ combine ਵੇਚਤੀ, ਕਿਸੇ ਹੋਰ combine ਤੇ ਮੋਰਨੀ ਵਾਲੇ ਤੇ ਫਿੱਟ ਕਰਨਾ ਤਾਂ ਨਟ ਬੋਲਟ ਦੇ ਹਿਸਾਬ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਹੀ ਸੈਟਿੰਗ ਕਰ ਸਕਦੇ ਹੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਚੀਜ਼ ਦੀ ਜਿਹੜੀ ਸੁਵਿਧਾ ਜਿਹੜੀ ਹੈ ਪ੍ਰੀਤ ਕੰਪਨੀ ਨੇ ਕਿਸਾਨ ਭਰਾਵਾਂ ਵਾਸਤੇ ਦਿੱਤੀ ਹੈਗੀ ਹੈ ਜੀ।
ਦਿੱਤੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਔਰ ਉਸ ਤੋਂ ਬਾਅਦ ਜੀ ਜਿਹੜਾ ਆਪਣਾ ਬੈਰਿੰਗ ਵੀ ਲਾ ਰਹੇ ਵੀਰ ਜੀ, ਚਾਹੇ ਉਹ ਕਣਕ ਝੋਨੇ ਵਾਲਾ ਕਟਰ ਹੋਵੇ, ਚਾਹੇ ਮੱਕੀ ਵਾਲਾ, ਇਹਦੇ ਤੇ ਆਪਾਂ ਡਬਲ ਬੈਰਿੰਗ ਲਾ ਕੇ ਦੇ ਰਹੇ ਹਾਂ ਜੀ।
ਬਾਕੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਮੱਕੀ ਵਾਲਾ ਕਟਰ ਤਾਂ ਲਗਭਗ 2000 ਦੇ ਵਿੱਚ ਆਪਾਂ ਨੇ ਸਟਾਰਟ ਕੀਤਾ ਸੀ ਬਣਾਉਣਾ, ਲਗਭਗ 24-25 ਸਾਲ ਹੋ ਗਏ ਜੀ।
ਹਾਂਜੀ, ਠੀਕ ਹੈ ਜੀ।
ਕਿਉਂਕਿ ਕਿਸਾਨ ਭਰਾਵਾਂ ਦਾ ਇੰਨਾ ਸਾਥ ਮਿਲਿਆ ਵੀ ਆਉਣ ਵਾਲੇ ਟਾਈਮ ਵਾਸਤੇ ਵੀ, ਔਰ ਹਰ ਸੀਜ਼ਨ ਦੇ ਵਿੱਚ ਅਸੀਂ ਕੁਛ ਨਾ ਕੁਛ ਹੈ ਜਿਹੜੀ ਚੇਂਜਿੰਗ ਦੇ ਨਾਲ ਕਟਰ ਵਾਰ ਜਿਹੜਾ ਮਾਰਕੀਟ ਦੇ ਵਿੱਚ ਉਤਾਰਦੇ ਰਹਿੰਦੇ ਆ।
ਚੇਂਜ ਕਰਦੇ। ਇਹ ਤਾਂ ਬ੍ਰਦਰ ਹੈਗਾ, ਜਦੋਂ ਮੰਨ ਲਓ ਆਪਾਂ ਇੱਕ ਗੱਲ ਆ ਵੀ ਜੇ ਹੁਣ ਮੱਕੀ ਵਾਲੀਆਂ ਜਿੱਧਰ ਏਰੀਏ 'ਚ ਜ਼ਿਆਦਾ ਮੱਕੀ ਆ, ਮੱਕੀ ਦੇ ਜੇ 50 ਮਸ਼ੀਨਾਂ ਚੱਲਦੀਆਂ ਨੇਗੀਆਂ, ਤਾਂ 48 ਮਸ਼ੀਨਾਂ ਤਾਂ ਪ੍ਰੀਤ ਵਾਲਾ ਕਟਰ ਲੱਗਿਆ ਹੁੰਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਉਹੀ ਹੈ ਜੀ। ਦੇਖੋ, combine ਕੋਈ ਵੀ ਹੋਵੇ, ਅਸੀਂ combine ਦਾ ਨਾਮ ਲੈਂਦੇ, ਤੁਸੀਂ combine ਦਾ ਨਾਮ ਲਿਖਿਆ ਉਹ ਸਾਡੇ ਬੁਕਿੰਗ ਕਾਊਂਟਰ ਤੇ, ਠੀਕ ਹੈ ਜੀ, ਉਸੇ ਹਿਸਾਬ ਨਾਲ ਤੁਹਾਨੂੰ ਕਟਰ ਬਾਰ ਹੈ ਜਿਹੜਾ ਮਿਲ ਜਾਣਾ।
ਹਾਂਜੀ, ਠੀਕ ਹੈ ਜੀ। ਅੱਛਾ, ਜੇ ਆਪਾਂ ਆ ਕੇ ਲਿਖਾਵਾਂਗੇ ਵੀ ਸਾਡੇ ਕੋਲੇ ਹੀਰਾ ਮਸ਼ੀਨ ਆ, ਤਾਂ ਹਾਂਜੀ, ਚਲੋ ਇੱਕ ਆਪਾਂ ਵੈਸੇ ਗੱਲ ਕਰਦੇ ਆ, ਤਾਂ ਆਪਾਂ ਆ ਉਸ ਪ੍ਰਕਾਰ ਹੀ ਤਿਆਰ ਕਰ ਦਾਂਗੇ ਫਿਰ।
ਹਾਂ, ਕੋਈ ਵੀ ਹੈ ਜੀ, ਚਲੋ। ਹਾਂਜੀ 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 ਹਾਂਜੀ। ਦੇਖੋ, ਇਹ ਐਡਜਸਟਮੈਂਟ ਹੈ ਜੀ ਤੁਹਾਡਾ।
ਇਹ ਇੱਥੋਂ ਹੀ ਕਰ ਲੈਣੀ ਆ।
ਮੰਨ ਲਓ ਵੀ ਕੋਈ ਵੀ ਅੱਜ ਤੁਹਾਡੇ ਕੋਲੇ ਕੋਈ ਮਸ਼ੀਨ ਚੱਲ ਰਹੀ ਹੈ, ਮੋਰਨੀ ਵਾਲਾ ਉਹਦੇ ਚੈਂਬਰ ਹੈਗਾ, ਇੱਕ ਸਾਲ ਬਾਅਦ ਦੇਖੋ ਮਸ਼ੀਨ ਪੁਰਾਣੀ ਹੋ ਜਾਂਦੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੁਹਾਡੀ ਪੁਰਾਣੀ ਮਸ਼ੀਨ ਤੇ ਫਿਟ ਕਰਨਾ ਤਾਂ ਇੱਕ ਸਾਲ ਬਾਅਦ, 2 ਸਾਲ ਬਾਅਦ ਅਗਰ ਤੁਸੀਂ combine ਸੇਲ ਕਰਨੀ ਹੈ, ਕੋਈ ਹੋਰ combine ਮੋਰਨੀ ਵਾਲੀ ਤੁਹਾਡੇ ਕੋਲੇ ਹੈ, ਉਹਦੇ ਤੇ ਵੀ ਇਹ ਕਟਰ ਬਾਰ ਤੁਹਾਡਾ ਕੰਮ ਦਊ।
ਠੀਕ ਹੈ। ਹਾਂਜੀ, ਕੰਮ ਕਰੂ।
ਹਾਂਜੀ ਹਾਂਜੀ।
ਤੇ ਇਹਦੇ ਹੋਰ ਔਖਾ ਕੰਮ ਤਾਂ ਨਹੀਂ ਕੋਈ ਹੈਗਾ ਜੇ ਕਰਨਾ ਹੋਵੇ ਕਿਸੇ ਆਪਣੇ ਕਿਸਾਨ ਭਰਾ ਨੇ?
ਨਾ ਜੀ ਨਾ, ਬਿਲਕੁਲ। ਇਹ ਜਿਹੇ ਹਿਸਾਬ ਨਾਲ ਅਸੀਂ ਕੰਮ ਇਹਦਾ ਮੱਕੀ ਵਾਲੇ ਕਟਰ ਦਾ ਕੀਤਾ ਵੀ ਤੁਸੀਂ ਜਿਹੜਾ ਤੁਹਾਡਾ ਫੋਰਮੈਨ ਹੈ, ਆਪਰੇਟਰ ਵੀਰ ਹੈ, ਬੜੇ ਆਰਾਮ ਨਾਲ ਇਹਦਾ ਕੰਮ ਕਰ ਲਗੇ।
ਹਾਂਜੀ,
ਜਿਵੇਂ ਕਿ ਹੁਣ ਕੁਝ ਲੋਕ ਕਹਿੰਦੇ ਨੇ ਵੀ ਜਿਹੜਾ ਟਾਇਰ ਹੈਗਾ, ਟਾਇਰ ਚੈਂਬਰ ਦੇ ਵਿੱਚ ਫਸ ਜਾਂਦਾ ਜੀ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਮੈਂ ਦਿਖਾਉਣਾ ਚਾਹੂੰਗਾ, ਆਹ ਚੀਜ਼ ਦਿਖਾਓ ਜੀ ਨੀਚੇ ਜੀ।
ਹਾਂਜੀ ਹਾਂਜੀ,
ਇਹ ਆਪਾਂ ਨੇ ਦੋ ਹੋਲ ਦਿੱਤੇ ਹੋਏ ਨੇ ਇਹਦੇ, ਤੁਸੀਂ ਟਾਇਰ ਵੀ ਇਹ ਜਿਹੜਾ 2 ਤੋਂ 2.5 ਇੰਚੀ ਅੱਗੇ ਬਾਹਰ ਕੱਢ ਸਕਦੇ ਹੋ ਅਗਰ ਤੁਹਾਡੀ ਚੈਂਬਰ ਦੇ ਵਿੱਚ ਟਾਇਰ ਫਸਦਾ।
ਅੱਗੇ ਪਿੱਛੇ
ਇਹ ਵੀ ਸੁਵਿਧਾ ਹੀ ਹੈ ਇੱਕ ਤਰ੍ਹਾਂ ਦੀ, ਕਿਉਂਕਿ ਜਿਹੜੀ ਇਹ ਚਾਦਰ ਵੀ ਜਿਹੜੀ ਸਾਰੀ ਆਪਾਂ EN42 ਦੀ ਚਾਦਰ ਲਾ ਰਹੇ ਹਾਂ ਜੀ।
ਇਹ ਸੁਵਿਧਾ ਹੀ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਜਿੰਨੇ ਬਰਮ ਹੈ ਬਾਈ ਜੀ, ਆਪਾਂ ਬਰਮ ਹੈਵੀ ਕੁਆਲਿਟੀ ਦੀ ਲਾ ਰਹੇ ਹਾਂ ਤਾਂ ਕਿ ਇਹਦੀ ਘਸਾਈ ਨਾ ਹੋਵੇ।
ਕਸਾਈ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਇਹ 'ਚ ਇੱਕ ਹੋਰ ਵੀ ਹੈ, ਕਹਿੰਦੇ ਵੀ ਜਿੰਨਾ ਦੇਖਣ ਨੂੰ ਤਾਂ ਨਹੀਂ ਲੱਗਦਾ ਤੇ ਬੈਰਿੰਗ ਹੀ ਬਹੁਤ ਪੈਂਦੇ ਨੇ ਇਹਨਾਂ 'ਚ ਜੀ।
ਦੇਖੋ, ਪਤਾ ਕੀ ਹੈ ਜੀ, ਬੈਰਿੰਗ ਦਾ ਜਿੱਥੇ ਚੀਜ਼ ਘੁੰਮਣ ਵਾਲੀ ਹੋਊਗੀ, ਉਹਦੇ ਵਿੱਚ ਬੈਰਿੰਗ ਪੈਣੀ, ਪਰ ਉਹ ਇਹ ਚੀਜ਼ ਕਾਊਂਟ ਕਰਦਾ ਹੈ ਵੀ ਉਹ ਬੈਰਿੰਗ ਤੁਸੀਂ ਕਿੰਨੀ ਕੁ ਵਧੀਆ ਕੁਆਲਿਟੀ ਦਾ ਪਾ ਰਹੇ ਹੋ।
ਹਾਂਜੀ, ਪੈਣੀ ਪੈਣਾ ਜੀ। ਠੀਕ ਹੈ ਜੀ।
ਹਾਂਜੀ ਹਾਂ, ਅਸੀਂ ਤਾਂ ਕਹਿੰਦੇ ਵੀ ਜੋ ਅਸੀਂ ਬੈਰਿੰਗ ਪਾ ਰਹੇ ਹਾਂ, ਜੋ ਅਸੀਂ ਮਾਲ ਲਾ ਰਹੇ ਹਾਂ ਕਟਰ ਦੇ ਵਿੱਚ, ਇਹ ਕੁਆਲਿਟੀ ਲਗਾ ਕੇ।
ਹਾਂਜੀ ਹਾਂ ਹਾਂਜੀ
ਅਗਰ ਸਾਡੇ ਲੋਕ ਕਹਿੰਦੇ ਨੇ ਫਲਾਂ ਸਸਤਾ ਜੀ, ਉਹ ਤਾਂ ਮਹਿੰਗਾ ਜੀ, ਅਸੀਂ ਤਾਂ ਕਹਿੰਦੇ ਅਸੀਂ ਬਹੁਤ ਸਸਤਾ ਕਟਰ ਦੇ ਰਹੇ ਹਾਂ ਜੀ, ਠੀਕ ਹੈ ਨਾ?
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਉਹ ਕਹਿੰਦੇ ਨੇ ਮਹਿੰਗਾ ਸਸਤਾ ਰੋਵੇ ਬਾਰ-ਬਾਰ, ਮਹਿੰਗਾ ਰੋਵੇ ਇੱਕ ਵਾਰ।
ਔਰ ਇੱਕ ਵਾਰ। ਹਾਂਜੀ
ਚੰਗੀ ਕੁਆਲਿਟੀ ਦਾ ਆਪਾਂ ਬੈਰਿੰਗ ਲਾਵਾਂਗੇ, ਉਹਦੀ ਤੋੜ ਭੰਨ ਵੀ ਘੱਟ ਹੋਊਗੀ।
ਹਾਂਜੀ, ਠੀਕ ਹੈ ਜੀ।
ਮਾੜੀ ਕੁਆਲਿਟੀ ਦਾ ਆਪਾਂ ਅਗਰ ਅਭੀ ਇੱਕ ਬੈਰਿੰਗ ਲਾਵਾਂਗੇ ਤਾਂ ਉਹ ਚਾਰ ਬੈਰਿੰਗਾਂ ਨੂੰ ਲੈ ਕੇ ਬਹਿ ਜਾਊਗਾ ਜੀ।
ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ।
ਆਪਾਂ ਨੂੰ ਇੱਕ ਦੀ ਬਜਾਏ ਚਾਰ ਦੇਣੇ ਪੈਣਗੇ ਗਾਰੰਟੀ ਵਾਰੰਟੀ ਦੇ ਵਿੱਚ।
ਹਾਂ,
ਉਹਦੇ ਨਾਲ ਚੰਗਾ ਕਿ ਵਧੀਆ ਕੁਆਲਿਟੀ ਦਾ ਹੀ ਆਪਾਂ ਬੈਰਿੰਗ ਲਾ ਦਈਏ ਜੀ।
ਵਧੀਆ ਬਣਾ, ਸਹੀ ਗੱਲ ਹੈ ਜੀ।
ਸੋ ਇਹ ਹੈ ਵੀ ਆਪਾਂ ਤਾਂ ਕਹਿੰਦੇ ਆ ਵੀ ਕਿਸਾਨ ਦੇ ਇੱਕ ਇੱਕ ਪੈਸੇ ਦਾ ਮੁੱਲ ਹੈ ਜਿਹੜਾ ਮੋੜਿਆ ਜਾਵੇ ਜੀ, ਕਿਉਂਕਿ ਪ੍ਰੀਤ ਕੰਪਨੀ ਦਾ ਇੱਕੋ ਨਾਅਰਾ ਹੈ, ਕੁਆਲਿਟੀ ਔਰ ਕਿਸਾਨ ਨੂੰ ਸਾਹਮਣਾ।
ਮੁੱਲ ਮੋੜਿਆ ਜਾਵੇ। ਠੀਕ, ਹਾਂਜੀ, ਸਾਹਮਣਾ ਜੀ, ਸਹੀ ਗੱਲ।
ਕਿਉਂਕਿ ਅਗਰ ਤੁਹਾਡੇ ਕੋਲੇ ਰਿਪੀਟ ਕਸਟਮਰ ਆਉਂਦਾ ਜੀ, ਤਾਂ ਸਮਝ ਲਓ ਵੀ ਉਹ ਕਸਟਮਰ ਤੁਹਾਡੇ ਤੋਂ, ਤੁਹਾਡੇ ਪ੍ਰੋਡਕਟ ਤੋਂ ਸੰਤੁਸ਼ਟ ਹੈ।
ਸੰਤੁਸ਼ਟ ਹੈ ਜੀ।
ਹਾਂਜੀ ਹਾਂ,
ਇਹ ਤਾਂ ਗੱਲ ਹੈ ਬ੍ਰਦਰ, ਮੰਨ ਲਓ ਵੀ ਹੁਣ ਮੈਂ 2002 ਚ combine ਲੈ ਕੇ ਗਿਆ ਸੀ ਆਪਣੀ ਪ੍ਰੀਤ ਦੀ, ਫਿਰ 6 ਚ ਲੈ ਕੇ ਗਿਆ, ਫਿਰ ਮੈਂ 8 ਚ ਲੈ ਕੇ 9 ਚ ਲੈ ਗਈਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਵੀ ਇਹ ਤਾਂ ਚੀਜ਼ ਦੀ ਪ੍ਰੀਤ ਵਾਲਿਆਂ ਦੀ ਇਹ ਚੀਜ਼ ਦੀ ਤਾਂ ਗਾਰੰਟੀ ਆ, ਜਿਹੜੀ ਗੱਲ ਕਹਿਤੀ ਕਰਨੀ ਉਹੀ ਆ।
ਬਿਲਕੁਲ ਜੀ, ਬਿਲਕੁਲ।
ਇਹ ਤਾਂ ਹੈ ਨਹੀਂਗਾ ਵੀ ਜੇ ਅੱਜ 4 ਦਿਨਾਂ ਨੂੰ ਕਹਿਤੀ ਤੁਹਾਡੀ ਚੀਜ਼ ਵੀ ਉਹ ਹਫਤਾ ਲਾ ਦੇਣਗੇ, ਜੇ 4 ਦਿਨਾਂ ਨੂੰ ਕਹਿਤੀ ਤਾਂ 4 ਦਿਨਾਂ ਨੂੰ ਮਿਲ ਹੀ ਜਾਣੀ ਆ।
ਹੁਣ ਦੇਖੋ ਤੁਹਾਡੇ ਸਾਹਮਣੇ।
ਇਹ ਬ੍ਰਦਰ ਇੰਨੇ ਮੰਨ ਲਓ ਕਟਰ ਬਣਾਈ ਖੜੇ ਨੇ ਤਾਂ ਵਿਕੇ ਵੀ ਨੇ, ਕੋਈ ਬਣਾ ਬਣਾ ਕਢਾਈ ਜਾਂਦੇ ਹੋ?
ਨਾ ਜੀ ਨਾ, ਹੁਣ ਆਪਾਂ ਨੇ ਕੀ ਕਰਨੇ ਜੀ ਘਰ ਦੇ ਵਿੱਚ ਖੜੇ ਕਰਕੇ।
ਹਾਂਜੀ,
ਇਹ ਆਪਣਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, 1250 ਤੋਂ 275 ਕਟਰ ਆਪਣਾ ਜਿਹੜਾ ਨਹੀਂ ਜੀ, ਹੁਣ ਤੱਕ ਬੁੱਕ ਹੋ ਚੁੱਕਿਆ ਜੀ।
ਸੀਜ਼ਨ ਦਾ ਚੱਲ ਬੁੱਕ ਹੋ ਚੁੱਕਿਆ ਜੀ।
ਟਾਰਗੇਟ ਜਿਹੜਾ ਆਪਣਾ ਹੈਗਾ ਲਗਭਗ 2000 ਕਟਰ ਦਾ ਹੈਗਾ, ਕਿਉਂਕਿ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ, ਚੰਗੇ ਚੰਗੇ ਨਾਮਵਰ ਕੰਪਨੀਆਂ ਦੇ ਜੇ ਕੰਬਾਈਨਾਂ ਦੇ ਉੱਪਰ ਆਪਣੇ ਕਟਰਬਾਰ 2-2 250 250-250 ਮਸ਼ੀਨਾਂ ਦੇ ਉੱਪਰ ਆਪਣੇ ਕਟਰਬਾਰ ਆਪਣੇ ਲੈ ਕੇ ਜਾ ਰਹੇ ਨੇ ਕਿਸਾਨ ਭਰਾ, ਕਿਉਂ ਇਹਨੂੰ ਪਸੰਦ ਕਰਦੇ ਨੇ ਇਹਦੀ, ਕਿਉਂਕਿ ਹੁਣ ਜਿਹੜਾ ਆਪਾਂ ਨੇ ਨਵਾਂ ਕਟਰ ਬਾਰ ਬਣਾਇਆ ਹੈ, ਨਿਊ ਐਡੀਸ਼ਨ ਦੇ ਵਿੱਚ ਸਾਰਾ ਸਿਸਟਮ ਹੈਗਾ ਜੀ, ਨਿਊ ਐਡੀਸ਼ਨ Italian gear.
ਠੀਕ ਹੈ ਜੀ, ਲੱਗੇ ਲੈ ਕੇ ਜਾ, ਸਹੀ ਗੱਲ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ,
ਇਹ ਆਪਾਂ ਬਕਾਇਦਾ ਲਿਖ ਕੇ ਦਿੰਦੇ ਹਾਂ ਜੀ, ਨਿਊ ਐਡੀਸ਼ਨ Italian gear, ਕਿਉਂਕਿ ਆਪਣਾ ਜਿਹੜਾ ਕਸਟਮਰ ਹੈ ਜੀ, ਲਗਭਗ 2 ਲੱਖ ਕਸਟਮਰ ਹੈ ਜਿਹੜਾ ਆਪਣੇ ਤੋਂ ਸੰਤੁਸ਼ਟ ਹੈ ਜੀ ਆਪਣੇ ਪ੍ਰੋਡਕਟਾਂ ਤੋਂ, ਔਰ 7 ਵਾਰ ਆਪਾਂ ਨੂੰ ਨੈਸ਼ਨਲ ਅਵਾਰਡ ਹੈ ਜਿਹੜਾ ਮਿਲ ਚੁੱਕਿਆ ਹੈ।
ਠੀਕ ਹੈ ਜੀ। gear ਜੀ, ਠੀਕ ਹੈ ਜੀ। ਅਵਾਰਡ ਮਿਲਿਆ ਜੀ, ਮਿਲ ਚੁੱਕਿਆ ਜੀ।
ਉਹ ਚੀਜ਼ ਦਾ ਵੀ ਦੇਖੋ ਇੱਕ ਇਹ ਹੁੰਦਾ ਜੀ ਵੀ ਅਗਰ ਤੁਹਾਡੇ ਕਿਸਾਨ ਭਰਾ, ਤੁਹਾਡੇ ਗ੍ਰਾਹਕ ਤੁਹਾਡੇ ਤੋਂ ਸੰਤੁਸ਼ਟ ਨੇ ਤਾਂ ਤਦ ਹੀ ਜਾ ਕੇ ਤੁਸੀਂ ਅੱਗੇ ਵਧ ਸਕਦੇ ਹੋ, ਤਦ ਹੀ ਤੁਹਾਨੂੰ ਇਦਾਂ ਦੇ ਅਵਾਰਡ ਨੇ ਜਿਹੜੇ ਮਿਲਣਗੇ ਜੀ।
ਹਾਂਜੀ। ਇੱਕ ਬ੍ਰਦਰ ਹੋਰ ਦੱਸੋ, ਆਹ ਜਿਵੇਂ ਆਪਣਾ ਉੱਧਰ ਖੜੇ ਸੀ ਫੀਡਰ ਪਾਉਣ ਵਾਲੀ ਜਗ੍ਹਾ, ਇਹ 'ਚ ਫਰਕ ਕਿਵੇਂ, ਕੀ ਗੱਲ ਦਾ?
ਹਾਂਜੀ, ਨਹੀਂ ਉਹ ਸੀ ਜੀ ਮੋਰਨੀ ਵਾਲੇ, ਹਾਂ ਇਹ ਹੈਗੇ ਨੇ ਬੀਮ ਵਾਲੇ।
ਅੱਛਾ ਜੀ, ਅੱਛਾ ਇੱਥੇ ਠੀਕ ਹੈ ਜੀ,
ਬੀਮ ਵਾਲਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਜੀ, 2013-14 ਦੇ ਵਿੱਚ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੇ ਬੀਮ ਵਾਲਾ ਕਟਰ ਹੈ ਜਿਹੜਾ ਪ੍ਰੀਤ ਦਾ ਤਿਆਰ ਕਰਤਾ ਸੀਗਾ।
ਠੀਕ ਹੈ ਜੀ।
ਹੁਣ ਤਾਂ ਚਲੋ ਮਾਰਕੀਟ ਦੇ ਵਿੱਚ ਕਾਪੀ ਹੁੰਦੀ ਰਹਿੰਦੀ ਹੈ ਜੀ ਉਹ ਚੀਜ਼ ਦੀ, ਤੇ ਸਭ ਤੋਂ ਪਹਿਲਾਂ ਇਹ ਇਸ ਤਰ੍ਹਾਂ ਦਾ ਆਪਣਾ ਸਟਾਰਟ ਹੋਇਆ ਸੀਗਾ ਕਟਰ, ਇਹ ਬੀਮ ਵਾਲਾ ਕਟਰ ਆ ਗਿਆ ਜੀ।
ਹਾਂਜੀ, ਠੀਕ, ਇਹਨੂੰ ਇਹ ਬੀਮ ਵਾਲਾ ਹੈ ਜੀ। ਠੀਕ ਹੈ ਜੀ,
ਇਹਦੇ ਵੀ ਆਪਾਂ ਨੇ ਉਹ ਚੀਜ਼ ਦਿੱਤੀ ਵੀ ਹੈ ਜੀ ਵੀ ਨੀਚੇ ਅਗਰ ਤੁਹਾਡੀ ਪਿੰਨ ਨਹੀਂ ਪੈਂਦੀ, ਤੁਸੀਂ ਅੱਗੇ ਪਿੱਛੇ ਇਸ ਚੀਜ਼ ਨੂੰ ਵੀ ਕਰ ਸਕਦੇ ਹੋ ਜੀ, ਕਿਉਂਕਿ ਬੀਮ ਵਾਲੇ ਕਾਫੀ ਲੋਕ ਬਣਾਉਣ ਲੱਗੇ ਕਟਰ ਹੁਣ ਅੱਜ ਕੱਲ੍ਹ।
ਠੀਕ, ਐਡਜਸਟਮੈਂਟ ਵਾਲੀ ਇਹਨੂੰ ਕਰ ਸਕਦੇ ਹੋ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਤੱਕ ਕਿੰਨੇ ਕੁ ਜਾ ਚੁੱਕੇ ਨੇਗੇ ਕਟਰ ਜੀ?
ਕਟਰ ਦੀ ਡੇਲੀ ਡਿਲੀਵਰੀ ਜਾ ਰਹੀ ਹੈ ਜੀ, ਲਗਭਗ ਮੈਨੂੰ ਲੱਗਦਾ ਵੀ 250 ਜਾਂ 275 ਕਟਰ ਹੈ ਲਗਭਗ, ਮੈਨੂੰ ਲੱਗਦਾ ਪਲੱਸ ਹੀ ਹੋ ਗਿਆ ਹੋਣਾ, ਤਾਂ ਉਹ ਚਲਿਆ ਗਿਆ ਜੀ, ਕਿਉਂਕਿ ਡੇਲੀ ਪ੍ਰੋਡਕਸ਼ਨ ਹੈ, ਡੇਲੀ ਡਿਲੀਵਰੀ ਵੀ ਜਾ ਰਹੀ ਹੈ, ਕਿਉਂਕਿ ਜਿੰਨਾ ਅਸੀਂ ਡਿਲੀਵਰੀ ਤੇਜ਼ੀ ਨਾਲ ਕਰੀ ਜਾਵਾਂਗੇ ਓਨਾ ਸਾਨੂੰ ਵੀ ਬੈਨੀਫਿਟ ਹੈਗਾ।
ਡੇਲੀ ਜਾ ਰਹੀ ਹੈ, ਚਲਿਆ ਜਾ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਫਿਰ ਡੇਲੀ ਬੁਕਿੰਗ ਦਾ ਕੰਮ ਚੱਲਦਾ ਹੀ ਹੋਊਗਾ।
ਡੇਲੀ ਜੀ ਲਗਭਗ ਕਦੇ 25, ਕਦੇ 30, ਕਦੇ 20, ਕਦੇ 22, ਇੱਦਾਂ ਡੇਲੀ ਕਟਰਬਾਰ ਆਪਣੇ ਬੁੱਕ ਹੋ ਰਹੇ ਨੇ। ਤੁਸੀਂ ਅੰਦਰ ਦੇਖਿਆ ਹੋਊਗਾ, ਉੱਪਰ ਵਾਲੇ ਦੀ ਕਿਰਪਾ ਮੇਲਾ ਲੱਗਿਆ ਬਾਈ।
ਹਾਂਜੀ,
ਬਾਕੀ ਬਾਈ ਉਹਨਾਂ ਨੂੰ ਮਿਲਾਉਣੇ ਆ, ਬਾਈ ਹੁਣੀ ਸਾਹਮਣੇ ਹੀ ਨੇ।
ਠੀਕ ਹੈ ਜੀ।
ਬਾਈ ਹੁਣੀ, ਸਤਿ
ਕੀ ਹਾਲ ਆ ਬਾਈ ਜੀ? ਸਤਿ
ਵਧੀਆ
ਸ਼੍ਰੀ ਅਕਾਲ ਬਾਈ ਜੀ।
ਸ੍ਰੀ ਅਕਾਲ।
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਬਾਈ ਜੀ ਆਪਣਾ ਨਾਮ ਤੇ ਪਹਿਲਾਂ ਏਰੀਆ ਦੱਸੋ, ਕਿੱਥੋਂ ਆਏ ਹੋ?
ਹਾਂਜੀ, ਵਧੀਆ ਬਾਈ। ਮੇਰਾ ਨਾਮ ਭਾਜੀ ਕੁਲਵੀਰ ਸਿੰਘ, ਪਿੰਡ ਤੇ ਡਾਕਖਾਨਾ ਮੇਰਾ ਧਾਰੜ, ਤਹਿਸੀਲ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਅੱਜ ਤੁਸੀਂ ਕਿੱਦਾਂ ਕੰਪਨੀ ਦੇ ਵਿੱਚ ਚੱਕਰ ਲਾਇਆ ਵੀਰ ਜੀ ਅੱਜ?
ਹਾਂਜੀ,
ਕਿੱਦਾਂ ਅੱਜ ਆਉਣਾ ਹੋਇਆ ਤੁਹਾਡਾ?
ਭਾਜੀ, ਅਸੀਂ ਨਾ ਮੱਕੀ ਵਾਲਾ ਕਟਰ ਲੈਣ ਆਏ ਸੀ ਤੇ ਸਾਨੂੰ ਕੰਪਨੀ ਦੇ ਵਰਕਰਾਂ ਨੇ, ਕਰਮਚਾਰੀਆਂ ਨੇ ਬਹੁਤ ਵਧੀਆ ਗਾਈਡ ਕੀਤਾ।
ਅੱਛਾ ਜੀ,
ਅਸੀਂ ਇਹਨਾਂ ਦੇ ਪਹਿਲਾਂ ਵੀ ਕਟਰ ਜਿਹੜੇ ਆ ਉਹ ਚੱਲਦੇ ਦੇਖੇ ਆ
ਠੀਕ
ਅੱਛਾ ਜੀ।
ਤੇ ਸਾਨੂੰ ਬਹੁਤ ਵਧੀਆ ਲੱਗਾ।
ਹੈ ਜੀ।
ਇਸ ਕਰਕੇ ਅਸੀਂ ਸਾਰੀਆਂ ਕੰਪਨੀਆਂ ਛੱਡ ਕੇ ਅੱਜ ਇਹਨਾਂ ਕੋਲ ਕਟਰ ਬੁੱਕ ਕਰਾ ਕੇ ਚੱਲੇ ਆ ਤੇ ਲੈ ਕੇ ਜਾਵਾਂਗੇ।
ਤੁਹਾਡੇ ਕੋਲੇ ਪਹਿਲਾਂ ਵੀ ਇਹ ਹੈਗਾ ਕਟਰ
ਹਾਂਜੀ,
ਨਹੀਂ ਭਾਜੀ, ਪਹਿਲਾਂ ਨਹੀਂ ਹੈਗਾ ਆਪਣੇ ਕੋਲ ਮਸ਼ੀਨ, ਪਹਿਲੀ ਵਾਰੀ।
ਮੱਕੀ ਵਾਲਾ? ਪਹਿਲੀ ਵਾਰੀ ਲੈ ਰਹੇ ਹੋ?
ਹਾਂਜੀ, ਸਾਡੇ ਲਾਗੇ ਨਾ ਚੱਲਦੇ ਕਟਰ ਦੇਖੇ ਸੀ ਅਸੀਂ ਸਾਰੀਆਂ
ਅੱਛਾ ਅੱਛਾ।
ਠੀਕ ਹੈ ਜੀ,
ਕੰਪਨੀਆਂ ਦੇ, ਪਰ ਸਾਨੂੰ ਸਭ ਤੋਂ ਬੈਸਟ ਇਹ ਲੱਗਿਆ ਜੀ।
ਠੀਕ ਹੈ ਜੀ।
ਜੋ ਤੁਹਾਨੂੰ ਮਾਰਕੀਟ ਦੇ ਵਿੱਚੋਂ ਪਤਾ ਲੱਗਿਆ, ਕਿਸਾਨ ਭਰਾਵਾਂ ਨੇ ਦੱਸਿਆ ਵੀ ਕਟਰ ਇੱਦਾਂ ਇੱਦਾਂ ਇੱਦਾਂ, ਉਹ ਚੀਜ਼ ਤੁਹਾਨੂੰ ਦੇਖਣ ਨੂੰ ਸਾਹਮਣੇ ਮਿਲੀ?
ਹਾਂਜੀ ਭਾਜੀ, ਬਹੁਤ ਵਧੀਆ ਲੱਗਿਆ ਤੇ ਬਹੁਤ ਵਧੀਆ ਦਿਖਿਆ, ਜੋ ਵੀ ਹੈਗਾ ਬਿਲਕੁਲ ਬੈਸਟ ਆ।
ਬਲੇਡ ਦੀ ਕੁਆਲਿਟੀ ਤੁਹਾਨੂੰ ਕਿੱਦਾਂ ਲੱਗੀ ਜੀ?
ਭਾਜੀ, ਬਲੇਡ ਤੇ ਦੇਖ ਕੇ ਨਾ ਤੇ ਮਨ ਹੀ ਖੁਸ਼ ਹੋ ਗਿਆ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕੋਈ ਐ ਆਏ ਇਹ ਤਾਂ ਨਹੀਂ ਹੋਇਆ ਵੀ ਐਡੀ ਦੂਰੋਂ ਆਏ ਹੋ ਚੱਲ ਕੇ ਵੀ ਬੰਦਿਆਂ ਨੇ ਦਸ ਦਸ ਪੁੱਛ ਨਾ ਕੀਤੀ ਹੋਵੇ?
ਚਲੋ,
ਨਹੀਂ ਭਾਜੀ, ਬਹੁਤ ਵਧੀਆ। ਮੈਂ ਤਾਂ ਪਹਿਲਾਂ ਕਿਹਾ ਵੀ ਬਹੁਤ ਵਧੀਆ ਗਾਈਡ ਕੀਤਾ ਨਾ, ਚਾਹ ਪਾਣੀ ਪ੍ਰੋਪਰ ਸਾਰਾ ਕੁਝ ਪੁੱਛਿਆ, ਐਵੇਂ ਸੁਭਾਅ ਨੇਚਰ ਪੱਖੋਂ ਕੋਈ ਵੀ ਵੱਧ ਘੱਟ ਗੱਲ ਨਹੀਂ ਹੈ, ਪੂਰੀ ਵਧੀਆ ਤਰੀਕੇ ਨਾਲ ਗਾਈਡ ਕੀਤਾ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਕਿੰਨੇ ਕੁ ਦਿਨਾਂ ਚ ਕਹਿ ਤਾ ਤੁਹਾਨੂੰ ਲੈ ਜਿਓ?
ਭਾਜੀ, ਉਹ ਤਾਂ ਕਹਿੰਦੇ ਆ 2-4 ਦਿਨ ਚ ਲੈ ਜਾਓ, ਜਦੋਂ ਆਂਦੇ ਤੁਹਾਡੀ ਪਹੁੰਚ ਪੈਂਦੀ ਆ, ਆਪਣਾ ਕਟਰ ਲੈ ਜਾਓ।
ਠੀਕ ਹੈ ਜੀ।
ਹਾਂਜੀ।
ਹਜੇ ਤੁਹਾਡੇ ਕੰਮ ਲੇਟ ਚੱਲਣਾ ਜੀ?
ਹਾਂਜੀ, ਅਸੀਂ ਪੇਮੈਂਟ ਕਰਾਵਾਂਗੇ ਤੇ ਫਿਰ ਆਪਾਂ ਕਟਰ ਲੈ ਜਾਵਾਂਗੇ।
ਕੰਮ ਕਦੋਂ ਕੁ ਚੱਲ ਪੈਣਾ ਮੱਕੀ ਦਾ?
ਕੰਮ ਭਾਜੀ ਸਾਡੇ 1-2 ਤਰੀਕ ਤੱਕ ਚੱਲ ਜੂਗਾ ਜੀ।
ਠੀਕ ਹੈ ਜੀ, ਬਸ ਉਦੋਂ ਨੇੜੇ ਜੇ ਲੈ ਜਾਓਗੇ।
ਹਾਂਜੀ। ਹਾਂਜੀ, ਨੇੜੇ ਜਿਹੇ ਲੈ ਜਾਵਾਂਗੇ।
ਠੀਕ ਆ, ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਹਾਂਜੀ, ਮਿਹਰਬਾਨੀ ਭਾਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬਹੁਤ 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 ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਚਲੋ, ਇਹ ਸੀ ਬਾਈ ਜੀ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ, ਜੋ ਕਟਰ ਦੀ ਬੁਕਿੰਗ ਕਰਵਾ ਕੇ ਆਏ ਸੀ, ਜਿਨ੍ਹਾਂ ਨੇ ਮਾਰਕੀਟ ਦੇ ਵਿੱਚ ਪ੍ਰੀਤ ਦੇ ਕਟਰ ਬਾਰੇ ਸੁਣਿਆ, ਚੱਲਦਾ ਦੇਖਿਆ, ਕਿਸਾਨ ਭਰਾਵਾਂ ਤੋਂ ਵੀ ਇਹਦੀ ਤਾਰੀਫ ਸੁਣੀ, ਤਾਂ ਪੂਰੇ ਮਾਰਕੀਟ ਦੇ ਵਿੱਚ ਸਰਚ ਕਰਕੇ ਫਿਰ ਆਪਣੀ ਕੰਪਨੀ ਦੇ ਵਿੱਚ ਆਏ ਤੇ ਅੱਜ ਬੁਕਿੰਗ ਕਰਵਾ ਕੇ ਜਾ ਰਹੇ ਨੇ ਜੀ।
ਸੁਖਮਿੰਦਰ ਸਰ, ਹਾਂਜੀ, ਬੁਕਿੰਗ ਕਰਾਉਣ ਆਏ ਨੇ। ਹਾਂਜੀ ਹਾਂਜੀ। ਫਿਰ ਆਹੋ, ਨਹੀਂ ਫਿਰ ਰਾਹ 'ਚ ਵੀ ਇਹਨੂੰ ਹੋਰ ਬਥੇਰੀਆਂ ਕੰਪਨੀਆਂ ਪੈਂਦੀਆਂ ਸੀਗੀਆਂ ਕਿ ਨਹੀਂ ਜੀ?
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ।
ਲੈ ਜੀ, ਜੇ ਨੌਲੇਜ ਆ ਜੀ।
ਕੁਆਲਿਟੀ ਦਾ ਕਹਿਣ ਦਾ ਮਤਲਬ ਉਹੀ ਹੋਊਗਾ ਜੀ ਜਿਹਨੂੰ ਇਸ ਚੀਜ਼ ਬਾਰੇ ਜਾਣਕਾਰੀ ਹੋਊਗੀ, ਜਾਣਕਾਰੀ ਹੋਊਗੀ ਜੀ।
ਬਾਕੀ ਹੁਣ ਤੁਸੀਂ ਇਹ ਨਹੀਂ ਹੈਗਾ ਵੀ ਪੇਂਟਰ ਰੰਗ ਕਰਦਾ ਉਹ ਕਰੀ ਜਾਂਦਾ, ਤੁਸੀਂ ਉੱਤੇ ਵੀ ਖੜਦੇ ਹੋ ਨਾ ਜਾ ਕੇ ਉਹਨਾਂ ਦੇ।
ਬਿਲਕੁਲ ਜੀ, ਸਾਡੀਆਂ ਬਕਾਇਦਾ ਟੀਮਾਂ ਹੈਗੀਆਂ ਨੇ ਜੀ, ਬਕਾਇਦਾ ਜਿਹੜੇ ਉਹ ਚੀਜ਼ ਨੂੰ ਮੈਨੇਜ ਕਰਦੇ ਨੇ।
ਹਾਂ, ਹਾਂਜੀ
ਵੱਖੋ ਵੱਖਰੇ ਡਿਪਾਰਟਮੈਂਟ ਦੇ ਵਿੱਚ ਵੱਖੋ ਵੱਖਰੇ ਸਾਡੀ ਟੀਮ ਮੈਂਬਰ ਲੱਗੇ ਹੋਏ ਹੈਗੇ ਨੇ, ਜਿਹੜੇ ਉਹ ਚੀਜ਼ ਦੀ ਦੇਖ ਰੇਖ ਕਰਦੇ ਨੇ ਵੀ ਕਿਤੇ ਵੀ ਕੋਈ ਚੀਜ਼ ਗਲਤ ਨਾ ਹੋ ਸਕੇ, ਉਹ ਚੀਜ਼ ਦਾ ਵੀ ਬਕਾਇਦਾ ਉਹ ਧਿਆਨ ਰੱਖਦੇ ਨੇ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਆਹ ਕਿਹੜੀ ਮਸ਼ੀਨ ਤਿਆਰ ਕਰਤੀ ਆਪਾਂ?
ਇਹ ਵੀ ਜੀ ਜਿਹੜਾ ਹੁਣ ਤੁਹਾਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜਾ ਮੱਕੀ ਵਾਲੇ ਫਸਲ ਹੈ ਜਿਹੜੀ, ਉਹਦਾ ਅਚਾਰ ਚਾਰ ਪਾਉਂਦੇ ਨੇ ਪਸ਼ੂਆਂ ਵਾਸਤੇ, ਕਿਉਂਕਿ ਉਹ ਚੀਜ਼ ਦੇ ਸਮਾਧਾਨ ਵਾਸਤੇ ਵੀ ਪ੍ਰੀਤ ਕੰਪਨੀ ਨੇ ਬਾਹਰਲੀ ਕੰਪਨੀ ਨਾਲ ਟਾਈ ਅਪ ਕਰਕੇ, ਬੜੀ ਅੱਛੀ ਕੰਪਨੀ ਹੈ ਟਰਕੀ ਦੀ, ਉਹਦੇ ਨਾਲ ਟਾਈ ਅਪ ਕਰਕੇ ਇਹ ਮੱਕੇ ਵਾਲੇ ਅਚਾਰ ਵਾਲਾ ਇਹ ਕਟਰ ਜਿਹੜਾ ਆਪਾਂ ਦਿੰਦੇ ਆ।
ਹਾਂਜੀ, ਅਚਾਰ ਪਾਉਂਦੇ ਨੇ ਜੀ। ਹਾਂਜੀ, ਠੀਕ ਹੈ ਜੀ,
ਔਰ ਆਪਣਾ ਟਰੈਕਟਰ ਵੀ ਲਗਭਗ 100 ਹਾਰਸ ਪਾਵਰ ਦਾ ਜਿਹੜਾ ਇਹਦੇ ਤੇ ਫਿੱਟ ਹੁੰਦਾ।
ਚੱਲੂਗਾ ਜੀ।
ਹਾਂਜੀ ਹਾਂਜੀ, ਤੁਸੀਂ ਏਸੀ ਮਾਡਲ ਵੀ ਲਿਜਾ ਸਕਦੇ ਹੋ, ਸਿੰਪਲ ਕੈਬਨ ਦੇ ਵਿੱਚ ਵੀ ਲਿਜਾ ਸਕਦੇ ਹੋ ਔਰ ਸਿੰਪਲ ਮਾਡਲ ਵੀ ਲਿਜਾ ਸਕਦੇ ਹੋ, ਉਹ ਵੱਖੋ ਵੱਖਰੇ ਰੇਟ।
ਹਾਂਜੀ, ਠੀਕ ਹੈ ਜੀ। ਇਹਦੇ ਇਹਦੇ ਬਲੇਡ ਕਿਹੜੇ ਹੁੰਦੇ ਨੇ ਜੀ?
ਇਹ ਤੇ ਬਾਹਰਲਾ ਹੀ ਹੁੰਦਾ ਸਿਸਟਮ ਸਾਰਾ, ਇਹ ਸਾਰਾ ਇਹ ਜਿਹੜਾ ਬਣਿਆ ਬਣਾਇਆ ਜਾਣਾ ਜੀ ਕਟਰ, ਇਹ ਬਾਹਰ ਲੈ ਜੀ।
ਸਾਰਾ ਹੀ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ 100 ਹਾਰਸ ਪਾਵਰ ਦਾ ਟਰੈਕਟਰ ਖਿੱਚੂ ਇਹਨੂੰ?
ਨਹੀਂ, ਆਪਣੇ ਲਈ 100 ਹਾਰਸ ਪਾਵਰ ਤੱਕ ਜਿਹੜੀ ਸੁਵਿਧਾ ਹੈਗੀ ਹੈ ਜੀ 4x4 ਦੇ ਵਿੱਚ।
ਠੀਕ ਹੈ ਜੀ।
ਔਰ ਸਭ ਨਾਲੋਂ ਵੱਡੀ ਸੁਵਿਧਾ ਮੈਂ ਤੁਹਾਨੂੰ ਦੱਸਦਾ ਜੀ, ਜਿਹੜਾ ਉਹ ਆਪਾਂ ਇਹਦੇ ਨਾਲ ਅਟੈਚਮੈਂਟ ਟਰੈਕਟਰ ਦਵਾਂਗੇ, ਉਹਦੇ ਨਾਲ ਇੱਕ ਆਪਾਂ ਕਿੱਟ ਦਿੰਦੇ ਆ।
ਠੀਕ। ਹਾਂਜੀ। ਠੀਕ ਹੈ ਜੀ।
ਜਦੋਂ ਤੁਹਾਡਾ ਇਹਦਾ ਨਹੀਂ ਕੰਮ, ਤੁਸੀਂ ਖੇਤੀਬਾੜੀ ਦੇ ਕੰਮ ਦੇ ਵਿੱਚ ਵੀ ਉਹ ਚੀਜ਼ ਨੂੰ ਚਲਾ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਚੀਜ਼ ਦਾ ਵੀ ਬੈਨੀਫਿਟ ਜਿਹੜਾ ਹੈਗਾ ਕਿਸਾਨ ਭਰਾ ਚੱਕ ਸਕਦੇ ਨੇ।
ਠੀਕ। ਇਹ ਕਿੰਨੇ ਕੋਸਟ ਦੀ ਹੋਊ ਜੀ?
ਇਹ ਵੱਖੋ ਵੱਖਰੇ ਰੇਟ ਹੈਗੇ ਨੇ ਜੀ ਇਹਦੇ।
ਠੀਕ ਹੈ ਜੀ।
ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਏਸੀ ਵਾਲਾ ਮਾਡਲ ਜੀ, ਸਿੰਪਲ ਕੈਬਨ ਹੋ ਗਿਆ ਜੀ, ਔਰ ਸਿੰਪਲ ਮਸ਼ੀਨ ਹੋ ਗਈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ। ਸੈੱਟ ਦਾ ਸੈੱਟ ਹੀ ਦੇਵਾਂਗੇ।
ਉਹ ਹਾਂਜੀ, ਸੈੱਟ ਹੀ ਹੋਊਗਾ ਜੀ ਆਪਣਾ।
ਠੀਕ।
ਉਹ ਵੱਖੋ ਵੱਖਰੇ ਜੋ ਵੀ ਮਾਡਲ ਤੁਹਾਨੂੰ ਪਸੰਦ ਆਉਂਦਾ, ਉਸ ਹਿਸਾਬ ਨਾਲ ਤੁਹਾਡੇ ਨਾਲ ਡੀਲਿੰਗ ਹੋ ਜਾਣੀ ਹੈ।
ਹਾਂਜੀ।
ਜੋ ਵੀ ਰੇਟ ਤੈਅ ਹੋਊਗਾ, ਜੋ ਤੁਹਾਡੇ ਨਾਲ ਸਮਾਂ ਦਿੱਤਾ ਜਾਊਗਾ, ਉਨੇ ਸਮੇਂ ਦੇ ਵਿੱਚ ਤੁਹਾਨੂੰ ਦਿੱਤਾ ਜਾਊਗਾ।
ਠੀਕ ਆ। ਜਾਣੀ ਹਾਈਡ੍ਰੋਲਿਕ ਹੀ ਹੈ ਜੀ ਸਾਰੀ ਹੈ।
ਹਾਈਡ੍ਰੋਲਿਕ ਸਿਸਟਮ ਹੈ, ਇਹ ਸਾਰਾ ਘੁੰਮ ਕੇ ਆ ਜਾਣਾ, ਕਿਉਂਕਿ ਪਿੱਛੇ ਉਹਦੇ ਇੱਕ ਬਾਸਕਟ ਟਾਈਪ ਕਹਿ ਦਿੰਦੇ ਉਹਨੂੰ, ਉਹਦੇ ਵਿੱਚ ਭਰ ਜਾਣਾ।
ਠੀਕ ਹੈ ਜੀ। ਹਾਂਜੀ।
ਉਹ ਜਦੋਂ ਖਾਲੀ ਕਰਨਾ ਤਾਂ ਆਪਾਂ ਟਰਾਲੀ ਦੇ ਵਿੱਚ ਖਾਲੀ ਕਰ ਸਕਦੇ ਹੈਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਪ੍ਰੀਤ ਕੰਪਨੀ ਹੈ ਜਿਹੜੀ, ਤੁਹਾਨੂੰ ਤਾਂ ਪਤਾ ਹੈ, ਤੁਸੀਂ ਕਾਫੀ ਸਮੇਂ ਤੋਂ ਪ੍ਰੀਤ ਕੰਪਨੀ ਨਾਲ ਜੁੜੇ ਹੋ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਮਾਰਕੀਟ ਦੇ ਵਿੱਚ 10 ਕੁ ਸਾਲ ਮਾਰਕੀਟ ਤੋਂ ਥੋੜਾ ਅੱਗੇ ਚੱਲ ਰਹੀ ਹੈ। ਜੋ ਲੋਕਾਂ ਨੇ ਹਾਲੇ 10 ਸਾਲ ਬਾਅਦ ਕਰਨਾ ਹੈ, ਉਹ ਅੱਜ ਅਸੀਂ ਕਰ ਚੁੱਕੇ ਹਾਂ ਜੀ।
ਹਾਂਜੀ, ਹਾਂ, ਆਰਾਮ ਨਾਲ ਜੀ। ਉਹ ਕਰ ਚੁੱਕੇ ਹੋ ਜੀ।
ਕਿਉਂਕਿ ਕੰਪਨੀ ਵੀਰ ਜੀ ਉਹੀ ਹੈ ਜਿਹੜੀ ਕਿਸਾਨ ਭਰਾਵਾਂ ਦੀ ਸੋਚ ਨੂੰ ਪੜ੍ਹੇ, ਕਿਉਂਕਿ ਕਿਸਾਨ ਵੀਰ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੈ, ਉਹਦੀ ਸੋਚ ਨੂੰ ਪੜ੍ਹਨਾ ਜ਼ਰੂਰੀ ਹੈ, ਉਹਦੀ ਸੋਚ ਦੇ ਅਨੁਸਾਰ ਚੱਲਣਾ ਜ਼ਰੂਰੀ ਹੈ।
ਸੋਚ ਨੂੰ ਹੋਵੇ। ਹਾਂਜੀ। ਜ਼ਰੂਰੀ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਬ੍ਰਦਰ, ਇੱਕ ਨਾ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸਿਓ।
ਬਿਲਕੁਲ ਜੀ। ਤੁਹਾਡੀ ਸਕਰੀਨ ਦੇ ਉੱਪਰ ਚੱਲੂਗਾ ਨੰਬਰ ਜੀ, ਉਹਦੇ ਤੇ ਕੰਟੈਕਟ ਕਰ ਸਕਦੇ ਹੋ।
ਹਾਂਜੀ।
ਚਾਹੇ ਸਾਡਾ ਕੋਈ ਪ੍ਰੋਡਕਟ ਹੋਵੇ, combine ਹਾਰਵੈਸਟਰ ਹੋਵੇ, ਟਰੈਕਟਰ ਹੋਵੇ, silage ਮਸ਼ੀਨ ਹੋਵੇ, ਮੱਕੇ ਵਾਲਾ ਕਟਰ ਹੋਵੇ। 98142 21149 ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 98142 21149।
ਠੀਕ ਹੈ, ਠੀਕ ਹੈ ਬ੍ਰਦਰ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਟਾਈਮ ਜੀ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ।